ਬਾਡੀ ਗਵਰਨਮੈਂਟ ਮਿਨਿਸਟਰ ਜਿਹੜੇ ਨੇ ਸਾਡੇ ਨਾਲ ਡਾਕਟਰ ਡਾਕਟਰ ਰਵਜੋਤ ਜਿਹੜੇ ਨੇ ਮੌਜੂਦ ਨੇ। ਹਾਲਾਂਕਿ ਫਿਲਹਾਲ ਆਪਣੇ ਹਲਕੇ ਦੇ ਲਈ ਨਿਕਲ ਰਹੇ, ਲੇਕਿਨ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ, ਕਿਉਂਕਿ ਜਿਹੜੇ ਵਿਭਾਗ ਦਿੱਤੇ ਗਏ ਨੇ ਉਹਨਾਂ ਤੇ ਜ਼ਰੂਰ ਚਰਚਾ ਕਰਾਂਗੇ ਕਿ ਆਖਿਰ ਜਿਹੜੇ ਵਿਭਾਗ ਨੇ। ਡਾਕਟਰ ਰਵਜੋਤ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਜਿਹੜੇ ਵਿਭਾਗ ਦਿੱਤੇ ਗਏ ਨੇ, ਲੋਕਲ ਬਾਡੀ ਜਿਹੜੀ ਹੈ, ਹੁਣ ਤੁਹਾਡੇ ਕੋਲ ਵਿਭਾਗ ਰਹੇਗਾ, ਸੋ ਉਹਨਾਂ ਵਿਭਾਗਾਂ ਨੂੰ ਕਿਵੇਂ ਦੇਖਦੇ?
ਮੈਂ ਸਭ ਤੋਂ ਪਹਿਲਾਂ ਅ, ਤੁਹਾਡੇ ਮਾਧਿਅਮ ਰਾਹੀਂ ਮੈਂ ਧੰਨਵਾਦ ਕਰਦਾ ਅਕਾਲ ਪੁਰਖ ਜੀ ਦਾ ਤੇ ਵਾਹਿਗੁਰੂ ਜੀ ਦਾ, ਤੇ ਮੈਂ ਧੰਨਵਾਦ ਕਰਦਾ ਪੂਰੀ ਦਿੱਲੀ ਹਾਈ ਕਮਾਂਡ ਤੇ ਪੰਜਾਬ ਹਾਈ ਕਮਾਂਡ ਦਾ, ਜਿਨ੍ਹਾਂ ਨੇ ਇੱਕ ਇੱਕ ਵੱਡੀ ਜ਼ਿੰਮੇਵਾਰੀ ਸਾਨੂੰ ਲੋਕਲ ਬੋਡੀਜ਼ ਦਾ ਜੋ ਮਹਿਕਮਾ ਦਿੱਤਾ ਹੈਗਾ। ਤੇ ਮੈਂ ਅ, ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਮੈਂ ਬਸ ਇਹੀ ਕਹੂੰਗਾ ਕਿ ਜਿਸ ਆਸ ਤੇ ਜਿਸ ਮਾਨ ਦੇ ਨਾਲ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਅਸੀਂ ਉਹ- ਉਸ ਤੋਂ ਬਾਅਦ ਆਸ ਤੇ ਮਾਨ ਦੇ ਨਾਲ ਅਸੀਂ ਆਪਾਂ ਜ਼ਿੰਮੇਵਾਰੀ ਅਸੀਂ ਨਿਭਾਵਾਂਗੇ ਜੀ। ਜੀ
ਸਰ, ਚੱਬੇਵਾਲ ਦੇ ਵਿੱਚ ਜਿਹੜੇ ਬਾਈ ਇਲੈਕਸ਼ਨਸ ਹੋਣਗੇ, ਉਹਨਾਂ ਬਾਈ ਇਲੈਕਸ਼ਨਸ, ਇੱਕ ਮਿੰਟ ਹੋਲਡ ਕਰਨਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ minute, this is not the way, you can't hold it this way.
ਨਹੀਂ, ਲੈਟ ਹਰ ਫਿਨਿਸ਼, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, let her finish, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ, ਲੈਟ ਹਰ ਫਿਨਿਸ਼।
ਅਗਰ ਲਾਈਵ ਹੁੰਦਾ then ਕੱਟ ਯਾਰ, ਕੱਟ ਕੱਟ ਕੱਟ।
ਨੋ ਨੋ, ਕੋਈ ਗੱਲ, ਲੈਟ ਹਰ ਫਿਨਿਸ਼, ਲੈਟ।
ਸਰ, ਬਾਈ ਇਲੈਕਸ਼ਨ ਦੇ ਵਿੱਚ ਕਿਵੇਂ ਵੋਟਰਸ ਨੂੰ ਟਾਰਗੇਟ ਕੀਤਾ ਜਾ ਸਕਦਾ, ਕਿਉਂਕਿ ਬਾਈ ਇਲੈਕਸ਼ਨ ਜਦੋਂ ਹੋਣਗੇ ਤੁਹਾਡਾ ਮਿਨਿਸਟਰ ਬਣਨਾ ਉਸ ਚੀਜ਼ ਨੂੰ ਕਿੰਨਾ ਕੁ ਇਫੈਕਟ ਕਰ ਸਕਦਾ ਹੈ?
ਤੇ ਅਹ, ਮੇਰਾ ਖਿਆਲ ਨਹੀਂ ਉੱਥੇ ਕੋਈ ਚੱਬੇਵਾਲ 'ਚ ਕੋਈ ਕਮੇਟੀ ਕੋਈ ਹੈਗੀ। It's a rural area, primarily rural area. ਤੇ ਬਾਕੀ ਜੋ ਪਾਰਟੀ ਵੱਲੋਂ ਸਾਡੀ ਜ਼ਿੰਮੇਵਾਰੀ ਲੱਗੇਗੀ, ਅਹ, ਸੰਗਠਨ ਵੱਲੋਂ ਜਾਂ ਪਾਰਟੀ ਵੱਲੋਂ, ਅਸੀਂ ਆਪਾਂ ਉਹਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਪਹਿਲਾਂ ਵੀ ਅਸੀਂ ਹੁਸ਼ਿਆਰਪੁਰ ਲੋਕ ਸਭਾ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਜਿਤਾ ਕੇ ਆਮ ਆਦਮੀ ਪਾਰਟੀ ਝੋਲੀ 'ਚ ਪਾਈ ਆ। ਸਾਡਾ ਹਲਕਾ ਵੀ ਹ- ਲੋਕ ਸਭਾ ਹੁਸ਼ਿਆਰਪੁਰ 'ਚ ਪੈਂਦਾ ਆ, ਤੇ ਜ਼ਰੂਰੀ ਨਹੀਂ ਕਿ ਅਸੀਂ ਚੱਬੇਵਾਲ ਦੀ ਗੱਲ ਕਰੀਏ। ਆਪਾਂ ਜਿੱਥੇ ਵੀ ਬਾਈ ਇਲੈਕਸ਼ਨ ਹੋ ਰਹੀ ਹੈ, ਉਹ ਸਾਡੇ ਐਜ਼ ਏ ਟਰੂ ਵਰਕਰ, ਜਿਹੜੇ ਕਮਿਟਡ ਵਰਕਰ ਹੁੰਦੇ ਪਾਰਟੀ ਦੇ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੁੰਦਾ, ਮੇਰਾ ਹਲਕਾ ਮੇਰਾ ਹਲਕਾ ਨਹੀਂ ਹੈਗਾ। ਹਰਿਆਣੇ 'ਚ ਵੀ ਕੰਮ ਕਰਨਾ ਪੈਂਦਾ ਸਾਨੂੰ, ਗੁਜਰਾਤ 'ਚ ਵੀ ਕਰਨ- ਕਰਨਾ ਪਿਆ ਜਾ ਕੇ। ਜਿੱਥੇ ਵੀ ਡਿਊਟੀ ਸਾਡੀ ਲੱਗੂਗੀ, ਚਾਹੇ ਚੱਬੇਵਾਲ ਚਲਾਣਗੇ, ਚਾਹੇ ਬਾਕੀ ਤਿੰਨ ਅਸੈਂਬਲੀਜ਼ ਬਾਈ ਇਲੈਕਸ਼ਨ ਜਿੱਥੇ ਹੋ ਰਹੀ ਆ ਉੱਥੇ ਵੀ ਲਗਾਉਣ ਤੇ ਸਾਡੀ ਕੋਸ਼ਿਸ਼ ਇਹ ਹੋਊਗੀ ਅਸੀਂ ਆਪਣੀ ਪਾਰਟੀ ਨੂੰ, ਅਸੀਂ ਆਪਣੇ ਕੈਂਡੀਡੇਟ ਨੂੰ ਆਪਾਂ ਇੱਕ ਵੱਡੀ ਲੀਡ ਨਾਲ ਅਸੀਂ ਆਪਾਂ ਜਿਤਾਈਏ ਜੀ ਆਪਾਂ।
ਡਾਕਟਰ ਸਾਹਿਬ, ਇੱਕ ਆਖਰੀ ਸਵਾਲ ਹੈ। Simplicity ਅਸੀਂ ਬਹੁਤ ਦੇਖੀ, ਮੈਂ ਕੈਮਰਾ ਪਰਸਨ ਨੂੰ ਕਹਾਂਗੀ ਕਿ ਦਿਖਾਣ ਜ਼ਰੂਰ, ਇੰਨੀ Simplicity ਜਿਹੜੀ ਮਿਨਿਸਟਰ ਅੱਜ ਬਣੇ, ਉਹ ਸਾਰੇ ਬੜੇ ਸੂਟ ਬੂਟ ਦੇ ਵਿੱਚ ਸੱਜ ਧੱਜ ਕੇ ਆਏ ਨੇ, ਲੇਕਿਨ ਤੁਸੀਂ ਜਿਹੜਾ ਤੁਹਾਨੂੰ ਦੇਖ ਪਾ ਰਹੇ ਬਹੁਤ ਸਿੰਪਲ ਤਰੀਕੇ ਨਾਲ ਪਹੁੰਚੇ।
ਚਲੋ, ਮੈਂ ਅਹ, ਬਸ ਇਹੀ ਕਹੂੰਗਾ ਕਿ ਆਈ ਅਸ਼ੋਰ you, ਜਿੱਦਾਂ ਦੇ ਅਸੀਂ ਸੀਗੇ, ਜਿੱਦਾਂ ਦੇ ਅੱਜ ਅਸੀਂ ਹੈਗੇ ਆ, ਅੱਗੇ ਵੀ ਅਸੀਂ ਇਸ ਤਰ੍ਹਾਂ ਦੇ ਤੁਹਾਨੂੰ ਆਪਾਂ ਦਿਖਾਂਗੇ, ਮਿਲਾਂਗੇ ਜੀ। ਧੰਨਵਾਦ, thank you, thank you, thank you.
Thank you so much. So ਜਿਸ ਤਰੀਕੇ ਅਗਰ ਦੇਖਿਆ ਜਾਏ ਤਾਂ ਫਿਲਹਾਲ ਨਵੀਂ ਵਜ਼ਾਰਤ ਜਿਹੜੀ ਹੈ, ਫਿਲਹਾਲ ਵਿਭਾਗ ਜਿਹੜੇ ਨੇ ਵੰਡ ਦਿੱਤੇ ਗਏ, ਲੇਕਿਨ ਪਰਫਾਰਮੈਂਸ ਕਿਸ ਤਰ੍ਹਾਂ ਦੀ ਰਹੇਗੀ ਇਹ ਆਉਣ ਵਾਲਾ ਸਮਾਂ ਹੀ ਦੱਸ ਸਕਦਾ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਪ੍ਰਿਯੰਕਾ ਮਿਲੂ, Daily Post Punjab Haryana Himachal, Chandigarh. Body government minister ਜਿਹੜੇ ਨੇ ਸਾਡੇ ਨਾਲ ਡਾਕਟਰ ਡਾਕਟਰ ਰਵਜੋਤ ਜਿਹੜੇ ਨੇ ਮੌਜੂਦ ਨੇ। ਹਾਲਾਂਕਿ ਫਿਲਹਾਲ ਆਪਣੇ ਹਲਕੇ ਦੇ ਲਈ ਨਿਕਲ ਰਹੇ, ਲੇਕਿਨ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ, ਕਿਉਂਕਿ ਜਿਹੜੇ ਵਿਭਾਗ ਦਿੱਤੇ ਗਏ ਨੇ ਉਹਨਾਂ ਤੇ ਜ਼ਰੂਰ ਚਰਚਾ ਕਰਾਂਗੇ ਕਿ ਆਖਿਰ ਜਿਹੜੇ ਵਿਭਾਗ ਨੇ। ਡਾਕਟਰ ਰਵਜੋਤ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਜਿਹੜੇ ਵਿਭਾਗ ਦਿੱਤੇ ਗਏ ਨੇ, ਲੋਕਲ ਬਾਡੀ ਜਿਹੜੀ ਹੈ, ਹੁਣ ਤੁਹਾਡੇ ਕੋਲ ਵਿਭਾਗ ਰਹੇਗਾ, ਸੋ ਉਹਨਾਂ ਵਿਭਾਗਾਂ ਨੂੰ ਕਿਵੇਂ ਦੇਖਦੇ?
ਮੈਂ ਸਭ ਤੋਂ ਪਹਿਲਾਂ ਅ, ਤੁਹਾਡੇ ਮਾਧਿਅਮ ਰਾਹੀਂ ਮੈਂ ਧੰਨਵਾਦ ਕਰਦਾ ਅਕਾਲ ਪੁਰਖ ਜੀ ਦਾ ਤੇ ਵਾਹਿਗੁਰੂ ਜੀ ਦਾ, ਤੇ ਮੈਂ ਧੰਨਵਾਦ ਕਰਦਾ ਪੂਰੀ ਦਿੱਲੀ ਹਾਈ ਕਮਾਂਡ ਤੇ ਪੰਜਾਬ ਹਾਈ ਕਮਾਂਡ ਦਾ, ਜਿਨ੍ਹਾਂ ਨੇ ਇੱਕ ਇੱਕ ਵੱਡੀ ਜ਼ਿੰਮੇਵਾਰੀ ਸਾਨੂੰ ਲੋਕਲ ਬੋਡੀਜ਼ ਦਾ ਜੋ ਮਹਿਕਮਾ ਦਿੱਤਾ ਹੈਗਾ। ਤੇ ਮੈਂ ਅ, ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਮੈਂ ਬਸ ਇਹੀ ਕਹੂੰਗਾ ਕਿ ਜਿਸ ਆਸ ਤੇ ਜਿਸ ਮਾਨ ਦੇ ਨਾਲ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਅਸੀਂ ਉਹ- ਉਸ ਤੋਂ ਬਾਅਦ ਆਸ ਤੇ ਮਾਨ ਦੇ ਨਾਲ ਅਸੀਂ ਆਪਾਂ ਜ਼ਿੰਮੇਵਾਰੀ ਅਸੀਂ ਨਿਭਾਵਾਂਗੇ ਜੀ। ਜੀ।
ਸਰ, ਚੱਬੇਵਾਲ ਦੇ ਵਿੱਚ ਜਿਹੜੇ ਬਾਈ ਇਲੈਕਸ਼ਨਸ ਹੋਣਗੇ, ਉਹਨਾਂ ਬਾਈ ਇਲੈਕਸ਼ਨਸ, ਇੱਕ ਮਿੰਟ ਹੋਲਡ ਕਰਨਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ minute, this is not the way, you can't hold it this way.
ਤੇ ਨਹੀਂ, ਲੈਟ ਹਰ ਫਿਨਿਸ਼, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, let her finish, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ, ਲੈਟ ਹਰ ਫਿਨਿਸ਼।
ਅਗਰ ਲਾਈਵ ਹੁੰਦਾ then ਕੱਟ ਯਾਰ, ਕੱਟ ਕੱਟ ਕੱਟ।
ਨੋ ਨੋ, ਕੋਈ ਗੱਲ, let her finish, let.
ਸਰ, ਬਾਈ ਇਲੈਕਸ਼ਨ ਦੇ ਵਿੱਚ ਕਿਵੇਂ ਵੋਟਰਸ ਨੂੰ ਟਾਰਗੇਟ ਕੀਤਾ ਜਾ ਸਕਦਾ, ਕਿਉਂਕਿ ਬਾਈ ਇਲੈਕਸ਼ਨ ਜਦੋਂ ਹੋਣਗੇ ਤੁਹਾਡਾ ਮਿਨਿਸਟਰ ਬਣਨਾ ਉਸ ਚੀਜ਼ ਨੂੰ ਕਿੰਨਾ ਕੁ ਇਫੈਕਟ ਕਰ ਸਕਦਾ ਹੈ?
ਤੇ ਅਹ, ਮੇਰਾ ਖਿਆਲ ਨਹੀਂ ਉੱਥੇ ਕੋਈ ਚੱਬੇਵਾਲ 'ਚ ਕੋਈ ਕਮੇਟੀ ਕੋਈ ਹੈਗੀ। It's a rural area, primarily rural area. ਤੇ ਬਾਕੀ ਜੋ ਪਾਰਟੀ ਵੱਲੋਂ ਸਾਡੀ ਜ਼ਿੰਮੇਵਾਰੀ ਲੱਗੇਗੀ, ਅਹ, ਸੰਗਠਨ ਵੱਲੋਂ ਜਾਂ ਪਾਰਟੀ ਵੱਲੋਂ, ਅਸੀਂ ਆਪਾਂ ਉਹਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਪਹਿਲਾਂ ਵੀ ਅਸੀਂ ਹੁਸ਼ਿਆਰਪੁਰ ਲੋਕ ਸਭਾ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਜਿਤਾ ਕੇ ਆਮ ਆਦਮੀ ਪਾਰਟੀ ਝੋਲੀ 'ਚ ਪਾਈ ਆ। ਸਾਡਾ ਹਲਕਾ ਵੀ ਹ- ਲੋਕ ਸਭਾ ਹੁਸ਼ਿਆਰਪੁਰ 'ਚ ਪੈਂਦਾ ਆ, ਤੇ ਜ਼ਰੂਰੀ ਨਹੀਂ ਕਿ ਅਸੀਂ ਚੱਬੇਵਾਲ ਦੀ ਗੱਲ ਕਰੀਏ ਆਪਾਂ, ਜਿੱਥੇ ਵੀ ਬਾਈ ਇਲੈਕਸ਼ਨ ਹੋ ਰਹੀ ਹੈ, ਉਹ ਸਾਡੇ ਐਜ਼ ਏ ਟਰੂ ਵਰਕਰ, ਜਿਹੜੇ ਕਮਿਟਡ ਵਰਕਰ ਹੁੰਦੇ ਪਾਰਟੀ ਦੇ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੁੰਦਾ ਮੇਰਾ ਹਲਕਾ ਮੇਰਾ ਹਲਕਾ ਨਹੀਂ ਹੈਗਾ। ਹਰਿਆਣੇ 'ਚ ਵੀ ਕੰਮ ਕਰਨਾ ਪੈਂਦਾ ਸਾਨੂੰ, ਗੁਜਰਾਤ 'ਚ ਵੀ ਕਰਨ- ਕਰਨਾ ਪਿਆ ਜਾ ਕੇ। ਜਿੱਥੇ ਵੀ ਡਿਊਟੀ ਸਾਡੀ ਲੱਗੂਗੀ, ਚਾਹੇ ਚੱਬੇਵਾਲ ਚਲਾਣਗੇ, ਚਾਹੇ ਬਾਕੀ ਤਿੰਨ ਅਸੈਂਬਲੀਜ਼ ਬਾਈ ਇਲੈਕਸ਼ਨ ਜਿੱਥੇ ਹੋ ਰਹੀ ਆ ਉੱਥੇ ਵੀ ਲਗਾਉਣ, ਤੇ ਸਾਡੀ ਕੋਸ਼ਿਸ਼ ਇਹ ਹੋਊਗੀ ਅਸੀਂ ਆਪਣੀ ਪਾਰਟੀ ਨੂੰ, ਅਸੀਂ ਆਪਣੇ ਕੈਂਡੀਡੇਟ ਨੂੰ ਆਪਾਂ ਇੱਕ ਵੱਡੀ ਲੀਡ ਨਾਲ ਅਸੀਂ ਆਪਾਂ ਜਿਤਾਈਏ ਜੀ ਆਪਾਂ।
ਡਾਕਟਰ ਸਾਹਿਬ, ਇੱਕ ਆਖਰੀ ਸਵਾਲ ਹੈ। Simplicity ਅਸੀਂ ਬਹੁਤ ਦੇਖੀ, ਮੈਂ ਕੈਮਰਾ ਪਰਸਨ ਨੂੰ ਕਹੂੰਗੀ ਕਿ ਦਿਖਾਉਣ ਜ਼ਰੂਰ, ਇੰਨੀ Simplicity ਜਿਹੜੀ ਮਿਨਿਸਟਰ ਅੱਜ ਬਣੇ ਉਹ ਸਾਰੇ ਬੜੇ ਸੂਟ ਬੂਟ ਦੇ ਵਿੱਚ ਸੱਜ ਧੱਜ ਕੇ ਆਏ ਨੇ, ਲੇਕਿਨ ਤੁਸੀਂ ਜਿਹੜਾ ਤੁਹਾਨੂੰ ਦੇਖ ਪਾ ਰਹੇ ਬਹੁਤ ਸਿੰਪਲ ਤਰੀਕੇ ਨਾਲ ਪਹੁੰਚੇ ਹੋ।
ਚਲੋ, ਮੈਂ ਅਹ, ਬਸ ਇਹੀ ਕਹੂੰਗਾ ਕਿ ਆਈ ਅਸ਼ੋਰ you, ਜਿੱਦਾਂ ਦੇ ਅਸੀਂ ਸੀਗੇ, ਜਿੱਦਾਂ ਦੇ ਅੱਜ ਅਸੀਂ ਹੈਗੇ ਆ, ਅੱਗੇ ਵੀ ਅਸੀਂ ਇਸ ਤਰ੍ਹਾਂ ਦੇ ਤੁਹਾਨੂੰ ਆਪਾਂ ਦਿਖਾਂਗੇ, ਮਿਲਾਂਗੇ ਜੀ। ਧੰਨਵਾਦ, thank you, thank you, thank you.
Thank you so much. So ਜਿਸ ਤਰੀਕੇ ਅਗਰ ਦੇਖਿਆ ਜਾਏ ਤਾਂ ਫਿਲਹਾਲ ਨਵੀਂ ਵਜ਼ਾਰਤ ਜਿਹੜੀ ਹੈ, ਫਿਲਹਾਲ ਵਿਭਾਗ ਜਿਹੜੇ ਨੇ ਵੰਡ ਦਿੱਤੇ ਗਏ, ਲੇਕਿਨ ਪਰਫਾਰਮੈਂਸ ਕਿਸ ਤਰ੍ਹਾਂ ਦੀ ਰਹੇਗੀ ਇਹ ਆਉਣ ਵਾਲਾ ਸਮਾਂ ਹੀ ਦੱਸ ਸਕਦਾ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਪ੍ਰਿਯੰਕਾ ਮਿਲੂ, Daily Post Punjab Haryana Himachal, ਚੰਡੀਗੜ੍ਹ।